ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਲਈ ਮੈਂ ਤੁਹਾਨੂੰ ਲੈ ਕੇ ਆ ਗਿਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਬਾਈ, ਘਰੇਲੂ ਪਰਿਵਾਰ ਆ ਤੇ ਬਾਈ ਦੇ ਕੋਲੇ ਦੋ ਜਾਨਵਰ ਵਿਕਾਊ ਆ। ਇੱਕ ਤਾਂ ਹੈਗੀ ਆ ਮਿੱਤਰੋ ਮੂਰਤ ਵਰਗੀ ਵੱਛੀ ਗੱਭਣ, ਚੈੱਕ ਪਾਸ ਆ, ਕਿੰਨੇ ਚਿਰ ਦੀ ਉਹ ਪੁੱਛ ਦੂੰਗਾ। ਤੇ ਇੱਕ ਹੈਗੀ ਆ ਮਿੱਤਰੋ ਗਾਂ ਬੱਚਾ ਮਰੀ 13-14 ਕਿਲੋ ਵਾਲੀ, ਮੰਨ ਲਓ ਦੁੱਧ ਖੁੱਲਾ, ਥਣ ਚੰਗਾ, ਸਾਰੀ ਜਾਣਕਾਰੀ ਲੈ ਦੂੰਗਾ ਬਾਈ ਤੋਂ। ਆਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਪਰਿਵਾਰ ਸੁਣਾਓ ਜੀ ਪਹਿਲਾਂ।
ਬਾਬੇ ਨਾਨਕ ਨੇ ਮਿਹਰਾਂ ਹੀ, ਚੜ੍ਹਦੀ ਕਲਾ।
ਚਲੋ ਸ਼ੁਕਰ ਆ ਰੱਬ ਦਾ। ਅੱਛਾ ਬਾਈ, ਨਾਮ ਆਪਣਾ ਕੀ ਆ ਗਿਆ?
ਮੇਰਾ ਨਾਮ ਫਲਜੀਤ ਸਿੰਘ ਹੈ ਜੀ।
ਬਲਜੀਤ ਸਿੰਘ?
ਫਲਜੀਤ।
ਪਾਲਜੀਤ।
ਹਾਂਜੀ।
ਫਲਜੀਤ ਹੈ, ਫਲਜੀਤ ਬਾਈ ਦਾ ਨਾਮ ਆ। ਤੇ ਬਾਈ ਘਰ ਕਿੱਥੇ ਕੁ ਆ ਗਿਆ ਆਪਣਾ?
ਘਰ ਜੀ ਬਿਲਕੁਲ ਪਿੰਡ ਦੇ ਵਿਚਾਲੇ ਆ, ਨਿਰਭੈ ਸਿੰਘ ਪੰਚਾਇਤ ਮੈਂਬਰ ਆ ਜਿਹੜਾ।
ਹਾਂਜੀ।
ਸਾਡਾ ਹੀ ਬੰਦਾ ਬਰਾੜ, ਉਹਦੇ ਘਰ ਦੇ ਜਮਾਂ ਬਿਲਕੁਲ ਨਾਲ ਹੀ ਘਰ ਆਪਣਾ।
ਠੀਕ ਆ ਜੀ। ਅੱਛਾ ਬਾਈ, ਦੋ ਜਾਨਵਰ ਵਿਕਾਊ ਆਪਣੇ, ਹਨਾ ਜੀ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੱਛੀ ਆ, ਇਹਦੀ ਕੀ ਡਿਟੇਲ ਆ ਜੀ?
ਇਹ ਵੱਛੀ ਜੀ ਦੋਂਦ ਦੇ ਦੰਦ ਦੇ ਚੁੱਕਦੀ ਆ।
ਹਜੇ ਪੂਰੇ ਚੁੱਕਦੀ ਆ ਹੁਣ?
ਹਾਂ, ਮਤਲਬ ਮਾੜੇ ਮੋਟੇ ਨਿਸ਼ਾਨੀਆਂ ਹੀ ਆ। ਤੇ ਇਹ ਹਾਂਜੀ।
ਕਿੰਨੇ ਮਹੀਨਿਆਂ ਦੀ ਹੋ ਗਈ ਇਹ? ਉਮਰ ਕਿੰਨੀ ਦੀ ਦੇ?
ਉਮਰ ਇਹ ਤਕਰੀਬਨ 2 ਸਾਲ ਤੋਂ ਘੱਟ ਆ ਜੀ।
ਹਜੇ ਘੱਟ ਹੀ ਆ ਹੈ।
ਘੱਟ ਆ, ਹਾਂਜੀ।
ਗੱਭਣ ਕਿੰਨੇ ਚਿਰ ਦੀ ਹੋ ਗਈ ਕਰਮਾਂ ਵਾਲੀ?
ਗੱਭਣ ਜੀ 19/4 ਨੂੰ ਪ੍ਰੈਜ਼ੀਡੈਂਟ ਹੋਈ ਆ, ਪੂਰੇ 5 ਮਹੀਨੇ ਹੋ ਗਏ, 6ਵਾਂ ਇਸ 19 ਤੋਂ ਲੱਗਿਆ ਜੀ।
ਇਹ 1 ਤਰੀਕ ਤੋਂ ਲੱਗਿਆ ਛੇਵਾਂ?
19 ਤਰੀਕ ਤੋਂ ਹੀ।
19 ਤਰੀਕ ਤੋਂ ਛੇਵਾਂ ਮਹੀਨਾ ਇਹਨੂੰ ਲੱਗ ਗਿਆ ਵੀ।
ਹਾਂਜੀ।
ਅੱਜ 19 ਆ, ਅੱਜ ਤੋਂ ਛੇਵਾਂ ਮਹੀਨਾ ਇਹਨੂੰ ਚਾਲੂ ਹੋ ਗਿਆ, ਪੰਜ ਪੂਰੇ ਹੋ ਗਏ ਇਹਦੇ।
ਅੱਜ 19 ਆ, ਹਾਂਜੀ। ਚਾਲੂ ਹੋ ਗਿਆ, ਹਾਂਜੀ। ਹਾਂਜੀ।
ਠੀਕ ਆ ਬਾਈ। ਤੇ ਗੱਭਣ ਕਿਹੜੇ ਤੋਂ ਕਰਾਤੀ ਇਹ ਬਾਈ?
ਇਹ ਜੀ ਮੇਰੇ ਕੋਲ ਰਿਕਾਰਡ ਹੈਗਾ, ਕਾਰਡ ਦੇ ਦਿਆਂਗਾ ਆਪਾਂ ਜਿਹੜਾ ਕੋਈ ਡਿਮਾਂਡ ਕਰੂਗਾ।
ਠੀਕ ਆ, ਉਹ ਰੱਖਿਆ ਹੋਇਆ।
ABC ਦਾ ਇੰਪੋਰਟਡ ਸੀਮਨ ਆ, ਚੰਗਾ ਡਾਕਟਰ ਮਨਪ੍ਰੀਤ ਤੋਂ ਧਰਾਇਆ, ਸਿੱਖ ਵਾਲੇ ਤੋਂ।
ਠੀਕ ਆ ਬਾਈ, ਠੀਕ ਆ ਬਾਈ। ਵੱਛੀ ਵੀ ਚੰਗੀ ਆ ਹਨਾ ਬਾਈ?
ਹਾਂਜੀ ਹਾਂਜੀ।
ਇਹ ਉਹ ਗਾਂ ਦੀ ਆ ਜਿਹੜੀ ਪਿੱਛੇ ਵੇਚੀ ਸੀ ਇੱਕ ਹਨਾ, ਉਦੋਂ ਇੱਧਰਲੇ ਪਾਸੇ ਬੰਨੀ ਹੁੰਦੀ ਸੀ ਇਹ।
ਹਾਂਜੀ, ਵੱਡੀ ਗਾਂ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ ਵੀਰੇ। ਬਾਕੀ ਵੱਛੀ ਸਾਂਭ ਲਈ ਬਾਈ, ਤੇਰਾ ਧੰਨਵਾਦ ਭਰਾ। ਅੱਛਾ, ਕਿੰਨੇ ਦੀ ਦੇ ਦਿਆਂਗੇ ਬਾਈ ਅੱਜ?
ਇਹਦਾ ਬਾਈ ਦੇਣ ਲੈਣਾ 42,000 ਰੁਪਏ ਦੀ ਦੇ ਦਿਆਂਗੇ ਆਪਾਂ।
ਠੀਕ ਆ ਬਾਈ, ਆਓ ਖੁਰਾਕ ਵੀ ਪਾਈ ਆ ਯਾਰ।
ਹਾਂਜੀ, ਬਾਕੀ ਜ਼ਰੂਰਤ ਕਰਕੇ ਵੇਚਦਾ ਮੈਂ ਤੇ, ਰੁੱਤ ਹੀ ਸੂਣੀ ਪੂਰੀ ਚ ਬਾਈ, ਵਧੀਆ ਵੱਛੀ ਆ, ਬਰੀਡ ਚੰਗੀ ਆ।
ਨਹੀਂ ਸਹੀ ਗੱਲ ਆ ਬਾਈ। ਕੱਢੀ ਬਾਹਰ ਨੂੰ ਬਾਈ, ਤੋਰੀ ਮਾੜਾ ਜਿਹਾ ਇਹਨੂੰ ਖੋਲੀ। ਲੈ ਵੀ ਮਿੱਤਰੋ, ਵੱਛੀ ਦੀ ਵਿਕਰੀ ਵਿਖਾ ਦੀ ਰੂਹ ਨਾਲ, ਬ੍ਰਾਂਡ ਹੀ ਉਹ ਜਿਹੜਾ ਭਰਾ ਲੈ ਜਾਊਗਾ ਯਾਦ ਕਰੂਗਾ, ਤਿਆਰ ਕਰ ਲੂਗਾ ਭਰਾ ਜਿਹੜਾ ਵੀ।
ਬਾਈ।
ਐ ਨੂੰ ਲੈ ਜਾਓ ਅੰਦਰ ਨੂੰ ਜੀ। ਲੈ ਵੇਖੋਗਾ ਕਿਹੜਾ ਦੀ ਬਾਈ ਮਿੱਤਰੋ। ਆ ਲੈ ਮਿੱਤਰੋ, ਦੇਖ ਸਕਦੇ ਹੋ। ਬੰਨ ਦਿਓ ਬਾਈ ਇਹਨੂੰ, ਡਰਦੀ ਆ ਜਵਾਨੀ 'ਚ ਹੈ ਨਾ ਬਾਕੀ ਬਾਈ।
ਹਾਂਜੀ ਹਾਂਜੀ, ਚੌੜ ਕਰਦੀ ਨਾ ਥੋੜੀ ਜਿਹੀ, ਇੱਕ ਰੱਸਾ ਰੁੱਸਾ ਮੂਹਰੀ ਮਾਰੀ ਪਾਈ, ਉਹ ਗੱਲ ਹੋਰ ਆ ਜੀ।
ਅੱਛਾ, ਥਣ ਵਿਖਾ ਦੀ ਦੀਪ ਸਿੰਘ ਦੇ ਚਾਰੇ ਕੇਰਾਂ ਦੀ, ਐ ਨੇੜੇ ਹੋ ਕੇ ਨਾ ਬਸ। ਠੀਕ ਆ ਬਾਈ, ਬਸ ਠੀਕ ਆ। ਤੇ ਬਾਈ 2 ਨੰਬਰ ਤੇ ਜਿਹੜੀ ਗਾਂ ਬਾਈ, ਇਹਦੇ ਤੇ ਬਾਅਦ ਕਿੰਨਾ ਦੁੱਧ ਆ ਜੀ?
ਹਾਂਜੀ, ਗਾਂ ਤੋਰ ਦੇਣਾ ਜੀ। ਇਹ ਥੱਲੇ ਜੀ 13 ਕਿਲੋ ਦੁੱਧ ਦਾ ਗਾਰੰਟੀ ਵਾਲਾ ਆਪਣਾ ਕੰਡੇ ਦਾ।
ਠੀਕ ਆ ਬਾਈ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
3 ਮਹੀਨੇ ਹੋ ਗਏ ਸੂਈ ਨੂੰ, ਹਾੜ ਚ ਸੂਈ ਵੀ ਆ ਇਹ।
ਹਾੜ ਦੀ ਸੂਈ ਹੋਈ ਆ ਹੈ।
ਹਾਂਜੀ।
ਠੀਕ ਆ, ਚੋਣ ਚਾਣ ਚੰਗਾ ਇਹਨੂੰ ਹੈ।
ਚੋਣ ਬਹੁਤ ਵਧੀਆ ਜੀ ਇਹਦਾ।
ਠੀਕ ਆ ਬਾਈ, ਓਕੇ। ਥੋੜੀ ਜਿਹੀ ਕ੍ਰਾਸ ਪ੍ਰਦੇਸ਼ ਦੋਗਲੇ ਅੰਗ 'ਚ ਆ ਗਈ ਹੈ ਨਾ।
ਠੀਕ ਹੈ, ਪਸ਼ੂ ਤੇਰੇ ਸਾਰੇ ਹੀ ਭੱਜਦੇ ਆ ਨਾ?
ਇਹ ਜੀ ਆਪਣੇ ਘਰੇ ਓਪਰਾ ਨਹੀਂ ਨਾ ਆਇਆ ਕੋਈ ਕਿਤੇ।
ਦੇਖ ਕੇ ਇਹਦਾ ਵੀ ਕੀ ਮੁੱਲ ਰੱਖਿਆ ਬਈ?
ਇਹਦਾ ਮੁੱਲ ਜੀ 42,000 ਰੁਪਈਆ।
42-42 ਹਜ਼ਾਰ ਦੋਵਾਂ ਦਾ ਹੀ ਆ ਹਨਾ?
ਹਾਂਜੀ ਹਾਂਜੀ।
ਠੀਕ ਆ ਵੀ ਮਤਲਬ 84,000 ਦੇ ਵਿੱਚ ਜੋੜਾ ਦੇ ਦਿਆਂਗੇ ਆਪਾਂ।
ਹਾਂਜੀ ਹਾਂਜੀ।
ਇੱਕ ਦਾ ਦੁੱਧ ਪੀ ਲੇ ਤੇ ਇੱਕ ਸਾਂਭ ਲੈ ਜਾ ਕੇ। ਇੱਕ ਨੇ ਦੋਵਾਂ ਦੇ ਪੂਰੇ ਕਰ ਦੇਣੇ ਆ।
ਹਾਂਜੀ ਹਾਂਜੀ। ਕਰ ਦੇਣੇ ਆ ਜੀ, ਕਰ ਦੇਣੇ।
ਇੱਕ ਗਾਂ ਫਰੀ ਆ ਹਨਾ ਜੀ।
ਹਾਂਜੀ ਹਾਂਜੀ।
ਤੇ ਨੰਬਰ ਕਿੰਨਾ ਆ ਗਿਆ ਜੀ?
94656 06048।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
94656 06048।
ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਜਾਣਕਾਰੀ ਲਈ ਨੰਬਰ ਸਕਰੀਨ ਤੇ।